ਅੱਜ ਈਸਾਈ ਭਾਈਚਾਰੇ ਦੇ ਸਮਰਥਕਾਂ ਨੇ ਜਲੰਧਰ ਦੇ ਲਾਂਬੜਾ ਦੇ ਤਾਜਪੁਰ ਨੇੜੇ ਹਾਈਵੇ ਤੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਤਾਜਪੁਰ ਚਰਚ ਦੇ ਪਾਦਰੀ ਬਲਜਿੰਦਰ ਸਿੰਘ ਦੇ ਵਿਰੁੱਧ ਅਸ਼ਲੀਲ ਟਿੱਪਣੀਆਂ ਕਰਨ ਦੇ ਮਾਮਲੇ ਦੇ ਵਿੱਚ ਹਾਲ ਹੀ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਸ ਦੇ ਵਿੱਚ ਵਿਜੇ ਤੇ ਚੰਦਨ ਨੇ ਪਾਸਟਰ ਬਲਜਿੰਦਰ ਤੇ ਗਲਤ ਟਿੱਪਣੀਆਂ ਕਰਨ ਦਾ ਦੋਸ਼ ਲਗਾਇਆ ਸੀ, ਪਰ ਉਪਰੋਕਤ ਮੁਜਰਮਾਂ ਦੀ ਗ੍ਰਿਫਤਾਰੀ ਨਾ ਹੋਣ ਤੋਂ ਨਾਰਾਜ਼ ਈਸਾਈ ਭਾਈਚਾਰੇ ਨੇ ਵਿਰੋਧ ਪ੍ਰਦਰਸ਼ਨ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਾਸਟਰ ਬਲਜਿੰਦਰ ਸਿੰਘ ਅਤੇ ਉਹਨਾਂ ਦੇ ਵਿਰੁੱਧ ਕਪੂਰਥਲਾ ਦੇ ਵਿੱਚ ਝੂਠੀ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਅਸੀਂ ਔਰਤ ਦੇ ਨਾਲ ਗਲਤ ਵਿਵਹਾਰ ਕੀਤਾ ਹੈ, ਪਰ ਅਜਿਹਾ ਕੁਝ ਨਹੀਂ ਹੋਇਆ। ਇਹ ਐਫ ਆਈ ਆਰ ਇੱਕ ਸਾਜ਼ਿਸ਼ ਦੇ ਹਿੱਸੇ ਵਜੋਂ ਦਰਜ ਕੀਤੀ ਗਈ ਸੀ। ਜੇਕਰ ਪੁਲਿਸ ਨੇ ਪਹਿਲਾਂ ਹੀ ਦੋਵਾਂ ਮੁਜਰਮਾਂ ਨੂੰ ਗ੍ਰਿਫਤਾਰ ਕਰ ਲਿਆ ਹੁੰਦਾ ਤਾਂ ਅੱਜ ਇਹ ਸਥਿਤੀ ਪੈਦਾ ਨਾ ਹੁੰਦੀ, ਪਰ ਪੁਲਿਸ ਨੇ ਇਹ ਨਹੀਂ ਕੀਤਾ।
ਸਾਰਿਆਂ ਨੂੰ ਜੈ ਮਸੀਹ ਕੀ। ਔਰ ਜਿੰਨੇ ਵੀ ਚੈਨਲ ਸਾਡੇ ਇੱਕ
ਤਿੰਨ ਸਾਢੇ ਤਿੰਨ ਸਾਲ ਤੋਂ ਚੁੱਪ ਜ਼ਬਰ ਔਰ ਜ਼ੁਲਮ ਨੂੰ ਸਹਿ
ਇਸ ਪ੍ਰੋਟੈਸਟ ਦੇ ਵਿੱਚ ਹਾਜ਼ਰ ਹੋਏ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਹੁਣ ਸੜਕਾਂ ਤੇ ਆ
ਔਰ ਮੈਂ ਇਸ ਚੈਨਲਾਂ ਦੇ ਮਾਧਿਅਮ ਰਾਹੀਂ ਅੱਜ ਜਿਹੜਾ ਪ੍ਰੋਟੈਸਟ ਹੈ, ਉਹਦੇ ਬਾਰੇ ਮੈਂ ਜਿਹੜਾ ਹੈ ਇਹ ਤੁਹਾਨੂੰ ਸਾਰੀ ਆਲ ਵਰਲਡ ਦੇ ਵਿੱਚ ਜਿਹੜੀ ਇਹ ਆਵਾਜ਼ ਜਾਣੀ ਹੈ, ਉਹ ਮੈਂ ਦੱਸ ਦੇਣਾ ਚਾਹੁੰਦਾ ਹੈ ਵੀ ਇਹ ਪ੍ਰੋਟੈਸਟ ਕਰਨਾ ਸਾਡੀ ਕੋਈ ਮਨਸ਼ਾ ਨਹੀਂ ਸੀ, ਕਿਉਂਕਿ ਕੁਝ ਗੈਂਗ ਜੋ ਬਲੈਕਮੇਲਰ ਨੇ ਬਹੁਤ ਵੱਡੇ ਪੱਧਰ ਤੇ ਔਰ ਸਾਜ਼ਿਸ਼ਕਾਰ ਨੇ ਬਹੁਤ ਤਕੜੇ, ਜਿਨ੍ਹਾਂ ਨੇ ਸਾਡੇ ਧਾਰਮਿਕ ਗੁਰੂ ਪ੍ਰੋਫਟ ਬਜਿੰਦਰ ਜੀ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਅਸ਼ਲੀਲ ਔਰ ਭੱਦੀ ਸ਼ਬਦਾਵਲੀ ਵੀਡੀਓ ਕਲਿੱਪ ਬਣਾ ਬਣਾ ਕੇ ਔਰ ਉਹਨਾਂ ਦੀ ਫੋਟੋ ਨਾਲ ਜੋੜ ਕੇ ਉਹਨਾਂ ਦੇ ਪਰਿਵਾਰ ਦੀ ਨਿੱਜੀ ਜੀਵਨੀ ਤੇ ਜਿਹੜੇ ਅਟੈਕ ਕੀਤੇ ਗਏ, ਜਿਸ ਦੇ ਬਿਹਾਫ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਲੰਧਰ ਰੂਰਲ, ਜਿਨ੍ਹਾਂ ਨੇ ਬਹੁਤ ਹੀ
ਵਿੱਚ ਜਿਹੜਾ ਪਹਿਲਾਂ ਦਾ ਸਾਡਾ ਪ੍ਰੋਗਰਾਮ ਇਸ ਚਰਚ ਦੇ ਵਿੱਚ ਹਾਲੇਲੂਇਆ। ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਕੀਤੀ ਜਾਏ ਜੋ ਤੁਸੀਂ ਇਹਨੂੰ ਜਿਹੜਾ ਇੱਥੇ
ਉਪਰਾਲਾ ਕਰਕੇ ਬਹੁਤ ਸਖਤੀ ਦੇ ਨਾਲ ਇਮੀਡੀਏਟਲੀ ਜਿਹੜਾ ਪਰਚਾ ਔਰ ਵਿਜੇ ਮੈਨੂਅਲ ਔਰ ਚੰਦਰ ਤੇ ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਐਸਐਚਓ ਆ, ਇਹਨੂੰ ਵੀ ਤੋਂ ਰਾਹ ਜਿਹੜਾ
ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਇਹ ਵੀ ਅਪੀਲ ਕਰਦੇ ਹਾਂ ਵੀ ਉਹ ਜਿਹੜਾ ਪਰਚਾ ਕੀਤਾ, ਅੱਜ ਚੌਦਾਂ ਦਸੰਬਰ ਦਾ ਪਰਚਾ ਹੋਇਆ, ਅੱਜ ਦੇਖ ਲਓ ਕਿੰਨੇ ਦਿਨ ਹੋ ਗਏ।
ਦੇ ਖਿਲਾਫ ਉਹ ਜਿਹੜਾ ਪਰਚਾ
ਇੱਕ ਬੰਦੇ ਨੇ ਜ਼ਮਾਨਤ ਕਰਵਾ ਲਈ।
ਮਾਮਲਾ ਕੀ ਸੀਗਾ?
ਮਾਮਲਾ ਦੱਸ ਚੁੱਕਾ ਮੈਂ ਪਹਿਲਾਂ ਵੀ ਸਾਡੇ ਪ੍ਰੋਫਟ ਜੀ ਦੇ ਖਿਲਾਫ ਗੰਦੀਆਂ, ਅਸ਼ਲੀਲ ਔਰ ਭੱਦੀਆਂ ਬੋਲੀ ਬੋਲ ਕੇ ਉਹਨਾਂ ਦੀ ਨਿੱਜੀ ਜੀਵਨੀ ਤੇ ਅਟੈਕ ਕਰਦੇ ਸੀ, ਉਹਨਾਂ ਦੀ ਫੋਟੋ ਲਾਉਂਦੇ ਸੀ।
ਉਹਦੇ ਸਿੱਧੇ
ਸਰ, ਲੋਕਾਂ ਨਾਲ ਕਦੋਂ ਗੱਲਬਾਤ ਕੀਤੀ ਗਈ ਹੈ?
ਜਦ ਅਸੀਂ ਨਾ ਸਾਡੇ ਕੋਈ ਲਿੰਕ 'ਚ ਨਹੀਂ ਸੀ। ਅਸੀਂ ਜਦੋਂ ਖੋਜ ਕੀਤੀ, ਪਤਾ ਲੱਗਾ ਚੰਡੀਗੜ੍ਹ ਤੋਂ ਇੱਕ ਵਿਜੇ ਮੈਨੂਅਲ ਔਰ ਚੰਦਨ ਨਾਮ ਦਾ ਜਿਹੜਾ ਉਹਦਾ ਬੇਟਾ ਹੈ, ਉਹ ਕਿਸੇ ਸਾਜ਼ਿਸ਼ ਕਰਤਾ ਨੇ ਬਹੁਤ ਵੱਡੇ ਔਰ ਬੜਾ ਵੱਡਾ ਗੈਂਗ ਹੈ ਜੋ ਬਲੈਕਮੇਲਰ ਨੇ, ਜਿਨ੍ਹਾਂ ਨੇ ਇਹ ਜਿਹੜਾ ਕੰਮ ਕੀਤਾ ਔਰ ਉਹਦਾ ਜਲਦੀ ਖੋਜ ਕਰਕੇ ਉਹਨਾਂ ਦਾ ਪਤਾ ਕਰਕੇ ਅਸੀਂ ਐਸਐਸਪੀ ਸਾਹਿਬ ਅੱਗੇ ਬੇਨਤੀ ਕੀਤੀ।
ਵੀਰ ਜੀ, ਜਿਹੜੇ ਇੱਥੇ ਲੋਕ ਬੈਠੇ ਹੋ, ਉਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਸਾਨੂੰ ਕੁਝ ਪਤਾ ਹੀ ਨਹੀਂ ਇਸ ਮਾਮਲੇ ਨੂੰ ਲੈ ਕੇ। ਉੱਤੇ ਕੀ ਦੇ ਦੇ ਚੀਜ਼
ਦੇਖੋ, ਸੰਗਤ ਜਿਹੜੀ ਹੈ, ਸੰਗਤ ਦਾ ਜਿਹੜਾ ਹੈ, ਬਾਕੀ ਕੰਮ ਲੀਡਰ ਕਰਦੇ ਹੁੰਦੇ ਆ।
ਅਵਤਾਰ ਜੀ, ਜਿਹੜਾ ਧਰਨਾ ਹੈ, ਅਵਤਾਰ ਜੀ, ਜਿਹੜਾ ਧਰਨਾ ਹੈ ਕਦੋਂ ਤੱਕ ਚੱਲੇਗਾ ਤੁਹਾਡਾ?
ਸੰਗਤ ਨੂੰ ਇੰਨਾ ਪਤਾ ਵੀ ਪ੍ਰੋਫਟ ਜੀ ਦੀ ਜੋ ਬੇਇੱਜ਼ਤੀ ਕਰ ਰਿਹਾ। ਮੈਂ ਸਾਰੀਆਂ ਗੱਲਾਂ ਦੱਸਦਾ ਪਹਿਲਾਂ ਜੀ।
ਹਾਂਜੀ।
ਜਿਹੜਾ ਉਹ ਐਸਐਸਪੀ ਸਾਹਿਬ ਨੇ ਪਰਚਾ ਦਿੱਤਾ, ਲੇਕਿਨ ਨੀਚੇ ਵਾਲੇ ਪ੍ਰਸ਼ਾਸਨ ਨੇ ਕੋਈ ਕਾਰਵਾਈ 'ਚ ਢਿੱਲ ਵਰਤਣ ਕਰਕੇ ਇਹ ਨੌਬਤ ਆਈ। ਇਹ ਜਿਹੜੀ ਨੌਬਤ ਜਿਹੜੀ ਨੌਬਤ ਆਈ, ਉਹ ਨੌਬਤ ਇਸ ਕਰਕੇ ਆ ਗਈ, ਉਹ ਨੌਬਤ ਆਉਣ ਕਰਕੇ ਅੱਜ ਜਿਹੜਾ ਪ੍ਰੋਟੈਸਟ ਚੱਲ ਰਿਹਾ, ਉਹ ਇੱਕ ਬਹੁਤ ਵੱਡਾ ਗੈਂਗ ਆ ਔਰ ਗੈਂਗ ਦੇ ਵਿੱਚ ਜਿਹੜਾ ਉਹ ਰਲੇ ਉਹ ਲੋਕ ਉਹ ਰਲੇ ਹੋਏ ਲੋਕ ਨੇ।
ਜੀ।
ਇਸ ਕਰਕੇ ਉਹਨਾਂ ਦੇ ਨਾਲ ਸਾਡੀ ਚਰਚ ਦੇ ਵਿੱਚ ਕੋਈ ਸੇਵਾ ਕਰਦੇ ਸੀ ਲੋਕ, ਉਹਨਾਂ ਨੂੰ ਜਦੋਂ ਚੋਰੀ ਦੇ ਇਲਜ਼ਾਮ ਔਰ ਉਹਨਾਂ ਦੇ ਗੰਦੇ ਕਿਰਦਾਰ ਤੋਂ ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੂੰ ਨਾਲ ਮਿਲਾ ਕੇ, ਉਹਨਾਂ ਕੋਲ ਉਹਨਾਂ ਨੂੰ ਹਾਇਰ ਕਰਕੇ, ਉਸ ਗਰੁੱਪ ਵਿੱਚ ਸ਼ਾਮਲ ਕਰਕੇ ਔਰ ਉਹਨਾਂ ਨੂੰ ਸ਼ਾਮਲ ਕਰਕੇ ਉਹਨਾਂ ਕੋਲ ਇੱਕ ਝੂਠੀ ਇਲਜ਼ਾਮ ਲਗਵਾ ਕੇ ਪ੍ਰੋਫਟ ਜੀ ਔਰ ਮੇਰੇ ਤੇ ਇੱਕ ਝੂਠੀ ਦਰਖਾਸਤ ਦੇ ਕੇ ਕਾਰਵਾਈ ਕਰਵਾਈ।
ਜੀ। ਜੀ। ਜਿਹੜੇ ਕਪੂਰਥਲੇ ਚ ਕਹਿ ਰਹੇ ਹੋ?
ਕਪੂਰਥਲੇ ਦੇ ਵਿੱਚ।
ਜੀ।
ਔਰ ਜੇ ਉਹਨੂੰ ਗ੍ਰਿਫਤਾਰ ਕੀਤਾ ਹੁੰਦਾ ਤੇ ਮੇਰਾ ਖਿਆਲ ਹੈ ਵੀ ਉਹਦੇ ਗਲ 'ਚ ਪਟਾ ਪਿਆ ਹੁੰਦਾ ਤੇ ਅੱਜ ਇਹ ਨੌਬਤ ਨਾ ਆਉਂਦੀ, ਕਿਉਂਕਿ ਇੱਕ ਭਗੌੜਾ ਬੰਦਾ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੇ। ਉਹ ਦਿਨ ਬੇ ਦਿਨ ਅੱਜ ਤਿੰਨਾਂ ਮਹੀਨਿਆਂ ਦੇ ਵਿੱਚ ਮੇਰਾ ਖਿਆਲ ਉਹਨੇ ਦੋ ਸੌ ਵੀਡੀਓ ਪਾਈ ਹੋਏਗੀ।